ਲੋਕ ਸਭਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਸਿੰਘ ਦੇ ਹੱਕ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਵਡਾਲਾ ਜੌਹਲ ਦੇ ਸਰਪੰਚ ਦਿਲਬਾਗ ਸਿੰਘ ਜੌਹਲ ਅਤੇ ਪਿੰਡ ਵਾਸੀਆਂ ਵੱਲੋਂ ਡੋਰ ਟੂ ਡੋਰ ਘਰ ਘਰ ਵੋਟਾਂ ਦੀ ਮੰਗ ਕੀਤੀ ਅਤੇ ਚੋਣ ਪ੍ਰਚਾਰ ਕੀਤਾ। ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਹੁਕਮਾਂ ਨਿਰਦੇਸ਼ਾਂ ਅਨੁਸਾਰ ਪਿੰਡ ਵਡਾਲਾ ਜੌਹਲ ਵਿਖੇ ਸਰਪੰਚ ਦਿਲਬਾਗ ਸਿੰਘ ਜੌਹਲ ਅਤੇ ਹੋਰ ਕਾਂਗਰਸੀ ਵਰਕਰਾਂ ਦੀ ਅਗਵਾਈ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਵਡਾਲਾ ਜੌਹਲ ਦੇ ਘਰ ਘਰ ਜਾ ਕੇ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੇ ਹੱਕ ਵਿੱਚ ਵੋਟਾਂ ਮੰਗੀਆਂ ਅਤੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਅਤੇ ਸਰਪੰਚ ਦਿਲਬਾਗ ਸਿੰਘ ਜੌਹਲ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਅਤੇ ਯਕੀਨ ਦਿਵਾਇਆ ਕਿ ਭਾਰੀ ਲੀਡ ਹਲਕਾ ਜੰਡਿਆਲਾ ਗੁਰੂ ਵਿੱਚੋਂ ਜਿੱਤ ਪ੍ਰਾਪਤ ਕਰਨਗੇ। ਅਤੇ ਇਸ ਮੌਕੇ ਤੇ ਨਾਲ ਸਰਪੰਚ ਦਿਲਬਾਗ ਸਿੰਘ ਵਡਾਲਾ ਜੌਹਲ, ਮੈਂਬਰ ਸੁਵਿੰਦਰ ਸਿੰਘ, ਸੇਠ ਅਵਤਾਰ ਸਿੰਘ ਤਾਰੀ, ਮਨਿੰਦਰ ਸਿੰਘ ਮੰਨਾ, ਪੰਜਾਬ ਸਿੰਘ, ਮੈਂਬਰ ਗੁਰਪ੍ਰੀਤ ਸਿੰਘ, ਸਰਬਜੀਤ ਸਿੰਘ ਫੌਜੀ, ਚੰਦਨਬੀਰ ਸਿੰਘ ਜੌਹਲ, ਮਲਕੀਤ ਸਿੰਘ ਚਿੰਦਾ, ਅਜਮੇਰ ਸਿੰਘ ਨਾਮਧਾਰੀ, ਮੈਂਬਰ ਕੁਲਵੰਤ ਸਿੰਘ, ਜਸਪ੍ਰੀਤ ਸਿੰਘ, ਗੁਰਦੇਵ ਸਿੰਘ, ਤਰਸੇਮ ਸਿੰਘ, ਕੁਲਵਿੰਦਰ ਸਿੰਘ ਸੋਨੂ, ਡੀਜੇ ਸਰਬਜੀਤ ਸਿੰਘ ਮਰਦ, ਰਾਜਵੀਰ ਸਿੰਘ ਨਾਮਧਾਰੀ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਜੋ ਆਪਣੇ ਜੀਰਾ ਸਾਹਿਬ ਦੇ ਡੋਰ ਟੂ ਡੋਰ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵਡਾਲਾ ਜੌਹਲ ਵਿਖੇ ਸਾਰੀ ਜਿਹੜੀ ਕਾਂਗਰਸ ਪਾਰਟੀ ਦੀ ਟੀਮ ਆ, ਉਹ ਡੋਰ ਟੂ ਡੋਰ ਅੱਜ ਕਰ ਰਹੇ ਆ ਤੇ ਨਾਲ ਡੈਨੀ ਸਾਹਿਬ ਜਿਹੜੇ ਸ਼ਾਮ ਨੂੰ ਆ ਰਹੇ, ਉਹਦਾ ਸੁਨੇਹਾ ਲਾ ਰਹੇ ਆ ਤੇ ਬੜਾ ਭਰਵਾਂ ਹੁੰਗਾਰਾ ਸੰਗਤ ਵੱਲੋਂ ਮਿਲ ਰਿਹਾ ਜੀ।
ਸਰ, ਜੋ ਆਪਣੇ ਇਸ ਹਲਕੇ ਚੋਂ ਕੀ ਹੁੰਗਾਰਾ ਮਿਲ ਰਿਹਾ ਜੀ ਕਾਂਗਰਸ ਪਾਰਟੀ ਨੂੰ?
ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਜੀਰਾ ਸਾਹਿਬ ਦੀ ਚੜ੍ਹਦੀ ਕਲਾ ਵਿੱਚ ਚਾਰ ਚੁਫੇਰੇ ਤੇ ਮਤਲਬ ਜਿਹੜਾ ਇੱਕ ਆਮ ਪਾਰਟੀ ਨੇ ਪਹਿਲੋਂ ਗੁੰਮਰਾਹ ਕਰਕੇ ਲੋਕਾਂ ਨੂੰ 2022 ਦੇ ਵਿੱਚ ਆਪਣੀ ਸਰਕਾਰ ਬਣਾਈ ਆ, ਉਹ ਕਿਸੇ ਵੀ ਵਾਅਦੇ ਤੇ ਖਰਾ ਨਹੀਂ ਉਤਰੀ। ਲੋਕੀ ਉਹਨਾਂ ਤੋਂ ਜਿਹੜਾ ਮੋਹ ਭੰਗ ਕਰ ਚੁੱਕੇ ਆ। ਸੋ ਇਸ ਕਰਕੇ ਜੀਰਾ ਸਾਹਿਬ, ਕੁਲਬੀਰ ਸਿੰਘ ਜੀਰਾ ਨੂੰ ਬਹੁਤ ਭਰਵਾਂ ਹੁੰਗਾਰਾ ਨੌ ਹਲਕਿਆਂ 'ਚੋਂ ਮਿਲ ਰਿਹਾ ਵਾ ਤੇ ਡੈਨੀ ਸਾਹਿਬ ਨੂੰ ਜੰਡਿਆਲਾ ਹਲਕੇ ਦੇ ਵਿੱਚੋਂ ਭਾਰੀ ਬਹੁਮਤ ਲੀਡ ਦੇ ਨਾਲ ਜਿਹੜਾ ਉਹ ਉਹਨਾਂ ਦੀ ਝੋਲੀ ਦੇ ਵਿੱਚ ਆਪਾਂ ਸੀਟ ਪਾਵਾਂਗੇ।
ਓਕੇ, ਬੜਾ।